ਔਖੇ ਸਮੇਂ 'ਚ ਤੁਸੀਂ ਸਾਰੇ ਸਾਡੇ ਨਾਲ ਖੜੇ ਹੋ ਤੁਹਾਡਾ ਬਹੁਤ ਬਹੁਤ ਧੰਨਵਾਦ ਜਿੰਨਾ ਮੈਂ ਧੰਨਵਾਦ ਕਰਾਂ ਘੱਟ ਹੈ ਸ਼ਬਦ ਹੀ ਨਹੀਂ ਹੈ ਬਹੁਤ ਬਹੁਤ ਤੁਸੀਂ ਸਾਥ ਦਿੱਤਾ ਨਾਲ ਖੜੇ ਬਹੁਤ ਧੰਨਵਾਦ ਤੁਹਾਡਾ ਤੁਹਾਡੀ ਅਰਦਾਸਾਂ ਬੇਨਤੀਆਂ ਕਰਕੇ ਹੌਸਲਾ ਮਿਲਦਾ ਹੈ ਇਹ ਅਰਦਾਸਾਂ ਬੇਨਤੀਆਂ ਬਣਾਈ ਰੱਖਿਓ ਮੈਂ ਰੱਬ ਦੇ ਆਸਰੇ ਤੁਡੀ ਸਾਰਿਆਂ ਦੇ ਆਸਰੇ ਇੱਥੇ ਗਣੀ ਐ ਇਹ ਜਿੰਨਾ ਸਰਕਾਰ ਜਿੰਨਾ ਧੱਕਾ ਕਰ ਸਕਦੀ ਸੀ ਸਾਡੇ ਨਾਲ ਕੀਤਾ ਤੁਹਾਡੇ ਨਾਲ ਕਰ ਰਹੀ ਐ ਮੇਰੇ ਘਰ ਵਾਲੇ ਨੇ ਉਹਨਾਂ ਨੇ ਅੰਦਰ ਕਰਤਾ ਸਿਆਸੀ ਪਰਚਾ ਪਰਚਾ ਤੇ ਮੇਰੇ ਭਾਈ ਨੂੰ ਉਹਦੇ ਤੇ ਪਰਚੇ ਕਰਤੇ ਕਿਸੇ ਨੂੰ ਨਹੀਂ ਛੱਡਿਆ ਮੈਂ ਕਹਿੰਦੀ ਜੇ ਤੁਸੀਂ ਲੜਾਈ ਲੜਨੀ ਐ ਮੈਨੂੰ ਵੀ ਅੰਦਰ ਕਰੋ ਮੈਂ ਵੀ ਤਿਆਰ ਐ ਬੱਚੇ ਵੀ ਤਿਆਰ ਐ ਫਰਸੇ ਝੁਕਾਂਗੇ ਨਹੀਂ ਜਿੰਨਾ ਮਰਜੀ ਤੱਕਾ ਕਰਨਾ ਹੈ ਸਾਡੇ ਨਾਲ ਕਰੋ ਕੋਈ ਘੱਟਦਾ ਕੀਤਾ ਨਹੀਂ ਇਹਨਾਂ ਨੇ ਕਰ ਲੈਣ ਦਿਓ ਅਸੀਂ ਤਿਆਰ ਹੈ ਤੋ ਤੁਸੀਂ ਜਿੰਨਾ ਜੀ ਤੁਸੀਂ ਨਾਲ ਖੜੇ ਹੋ ਅਸੀਂ ਤਿਆਰ ਹੈ ਜਿੰਨਾ ਮਰ ਮਰਜੀ ਤੱਕਾ ਕਰਨਾ ਇਹਨਾਂ ਨੇ ਕਰਨ ਲੜਾਈ ਲੜਾਂਗੇ ਲੜਦੇ ਰਹੇ ਹੈ ਗੁਰੂ ਸਾਹਿਬ ਨੇ ਸਾਨੂੰ ਇੱਕੋ ਹੀ ਚੀਜ਼ ਸਿਖਾਈ ਹੈ ਕੀ ਕਦੇ ਗਲਤ ਕੰਮਾਂ ਦੇ ਅੱਗੇ ਗਲਤ ਬੰਦੇ ਦੇ ਅੱਗੇ ਝੁਕਣਾ ਨਹੀਂ ਨਾ ਸੀ ਝੁਕੇ ਆ ਨਾ ਮੁਝੀਤੇ ਵਾਲੇ ਕਰਦੇ ਹੀ ਝੁਕੇ ਆ ਨਾ ਝੁਕਣਗੇ ਲੋਕਤੰਤਰ ਦੀ ਇਹਨਾਂ ਨੇ ਧਜੀਆਂ ਬਣਾਈਆਂ ਹੋਈਆਂ ਨੇ ਜਮਾਈ ਜੋ ਕੁਝ ਬਲੌਕ ਛੁਆ 4 ਤਰੀਕ ਨੂੰ ਸਾਰਿਆਂ ਦੇ ਸਾਹਮਣੇ ਆ ਜੇ ਇਹਨਾਂ ਨੂੰ ਲੱਗਦਾ ਸੀਗਾ ਕਿ ਇਹ ਜਿੱਤਣਗੇ ਤਾਂ ਕਾਗਜ਼ ਦਾਫੀ ਕਰਨ ਦਿੰਦੇ ਲੜਾਈ ਲੜਦੇ ਆਖੇ ਸਾਹਮਣੇ ਪਰ ਕਿਉਂਕਿ ਇਹ ਡਰੇ ਹੋਈ ਨੇ ਬੁਖਲਾਹਟ ਇਹਨਾਂ ਦੀ ਦਿਸਦੀ ਹੈ ਜੋ ਕੁਛ ਉਹਨਾਂ ਨੇ ਧਿਆਨ ਨਾਲ ਪੈਣਾ ਨਾਲ ਮਾਵਾ ਨਾਲ ਉਠੇ ਕੀਤਾ ਉਹ ਸਾਰਿਆਂ ਦੇ ਸਾਹਮਣੇ ਹੈ ਸਾਡੇ ਸੁਬੇ ਚ ਮਾਵਾ ਨੂੰ ਧਿਆਨ ਨੂੰ ਹਮੇਸ਼ਾ ਉੱਚਾ ਦਰਜਾ ਦਿੱਤਾ ਜਾਂਦਾ ਹੈ ਜੋ ਕੁਛ ਇਹਨਾਂ ਨੇ ਕੀਤਾ ਉਹਨਾਂ ਨਾਲ ਸਾਰਿਆਂ ਨੂੰ ਪਤਾ ਹੈ ਬੜਾ ਗੱਦ ਕੀਤਾ ਪਰ ਫਿਰ ਵੀ ਅਸੀਂ ਲੜਾਈ ਲੜਾਂਗੇ ਤੇ ਲੜਦੇ ਰਹਾਗੇ ਇਹਨਾਂ ਨਾਲ ਨਾ ਸਾਨੂੰ ਨਾ ਸਾਡੀ ਬੀਬੀਆਂ ਨੂੰ 1000 ਰੁਪਏ ਮਿਲੇ ਸਾਡੇ 4 ਲੱਖ ਕਰੋੜ ਦਾ ਕਰਜ਼ਾਈ ਬਨਾਇਆ ਹੋਇਆ ਹੈ ਇਹਨਾਂ ਨੇ ਪੰਜਾਬ ਨੂੰ ਜਿਹੜੀ ਆਟਾ ਦਾਲਸ ਕੀ ਬਾਦਲ ਸਾਹਿਬ ਨੇ ਸ਼ੁਰੂ ਕੀਤੀ ਸੀ ਉਹਨਾਂ ਦੇ ਕਾਰਡ ਵੀ ਕੱਟੇ ਜਾ ਰਹੇ ਹਨ ਨਾ ਕਿਸਾਨਾਂ ਦਾ ਕਰਜ਼ਾ ਲੋਨ ਆਰਡਰ ਦੀ ਤਾਂ ਤਾਂ ਜਿਹਾਣਾਈਆਂ ਹੋਈਆਂ ਨੇ ਪਤਾ ਨਹੀਂ ਕਿੰਨੀਆਂ ਗੋਲੀਆਂ ਚੱਲਦੀਆਂ ਨੇ ਰੋਜ਼ ਮਜੀਠੇ ਆ ਕੇ ਚੋ ਦੋ ਤਿੰਨ ਦਿਨ ਹੋਏ ਮੈਂ ਐਸਐਸਪੀ ਸਾਹਿਬ ਨਾਲ ਗੱਲ ਕੀਤੀ ਮੇਰੇ ਖਿਆਲ ਚਾਰ ਪੰਜ ਬੰਦਿਆਂ ਦੀ ਘਰ ਚ ਜਾਂ ਬਾਹਰ ਗੋਲੀਆਂ ਚੱਲਦੀਆਂ ਨੇ ਕੋਈ ਕਾਰਵਾਈ ਹਜੇ ਕਾਇ ਨਹੀਂ ਹੋਈ ਉਹਨਾਂ ਦੀ ਜੋ ਹਾਲ ਹੈ ਸਾਰਾ ਤੁਹਾਡੇ ਸਾਹਮਣੇ ਹੈ ਮੈਂ ਜਦ ਪਹਿਲੀ ਵਾਰ ਮਜੀਠੇ ਆਈ ਸੀਗੀ ਮੈਨੂੰ ਸਾਰੇ ਕਹਿੰਦੇ ਸੀ ਇੱਥੇ ਪਹਿਲਾਂ ਇੱਕੋ ਹੀ ਸੜਕ ਹੁੰਦੀ ਸੀ ਸਿੰਗਲ ਰੋਡ बड़े एक्सीडेंट होंगे स मेन तो यकीन नहीं होंगा जहरा कुछ इतने बन गया है थोड़े सदके बादल साहब सदके बिक्रम जी ने जिनी डिवैलपमेंट कराई है इतने मैं तो हैरानगी हूँ है कि, कि सी ते की हो गया है इतने कि बन गया है कि डिवेलपमेंट हुई है सारा कुछ थोड़े सामने है चार साल हो गए आप सरकार में इन्होंने ਕਿਤੇ ਕੁਝ ਨਹੀਂ ਕੀਤਾ ਬੜੇ ਵਾਅਦੇ ਕਰਦੇ ਨੇ ਕਿ ਅਸੀਂ ਇਹ ਕਰ ਦਾਂਗੇ ਉਹ ਕਰ ਦਾਂਗੇ ਇੱਕ ਸਾਲ ਰਹਿ ਗਿਆ ਜਿਹੜਾ 4 ਸਾਲਾਂ ਚ ਨਹੀਂ ਹੋਇਆ ਉਹ ਇੱਕ ਸਾਲ ਜਿਵੇਂ ਕਰਨਗੇ ਕੋਈ ਇਹਨਾਂ ਨੂੰ ਪੁੱਛੇ ਮੇਰੀ ਇੱਕੋ ਹੀ ਬੇਨਤੀ ਹੈ ਮਜੀਠਾ ਸਾਹਿਬ ਅੰਦਰ ਨੇ ਉਹਨਾਂ ਦੇ ਅੰਦਰ ਹੁੰਦਿਆ ਤੁਸੀਂ ਸਾਰੇ ਮਜੀਠਾ ਸਾਹਿਬ ਦਾ ਰੂਪ ਹੋ ਬੜ ਚੜ ਕੇ ਸਾਥ ਦੇਣਾ ਗੁਰੂ ਸਾਹਿਬ ਨੇ ਹਮੇਸ਼ਾ ਮਿਹਰ ਪਰਾਂ ਹੱਥ ਸਿਰ ਤੇ ਰੱਖਿਆ ਤੁਸੀਂ ਵੀ ਹਮੇਸ਼ਾ ਮਿਹਰ ਵਾਲਾ ਹੱਥ ਸਾਡੇ ਸਿਰ ਤੇ ਰੱਖਿਓ